ਆਗਿਆ ਭਈ ਅਕਾਲ ਕੀ, ਤਭੀ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜਾਂ ਕਾ ਹਿਰਦਾ ਸ਼ੁੱਧ ਹੈ, ਖੋਜ ਸ਼ਬਦ ਮੇਲੇ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੇ ਪਾਰ। ਜੋ ਸ਼ਰਧਾ ਘਰ ਸੇਵੰਦੇ, ਗੁਰੂ ਪਾਰ ਉਤਾਰਨ ਹਾਰ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ। ਰਹਾਉ। ਹੇ ਜੀਵ, ਸੁੱਖਾਂ ਦੀ ਮਣੀ ਹੈ ਔਰ ਗੌਰ ਨਾਲ ਦੇਖ, ਹੇ ਜੀਵ, ਹਰ ਪਾਸੇ ਸੁੱਖ ਹੀ ਸੁੱਖ ਹੈ।
ਬਸ ਤੈਨੂੰ ਦੇਖਣਾ ਆ ਜਾਏ। ਔਰ ਦੇਖਣਾ ਕਿਵੇਂ ਆਏਗਾ ਹੇ ਜੀਵ? ਜਦ ਤੈਨੂੰ ਸੁਣਨਾ ਆ ਜਾਏਗਾ। ਔਰ ਸੁਣਨਾ ਕਿਵੇਂ ਆਏਗਾ? ਜਦ ਤੈਨੂੰ ਗਾਉਣਾ ਆ ਜਾਏਗਾ। ਗਾਵੀਏ ਸੁਣੀਏ ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਉ। ਹੇ ਜੀਵ, ਸੁੱਖਾਂ ਦੀ ਮਣੀ ਹੈ। ਔਰ ਸੁੱਖ ਕਿਹੜਾ ਹੈ? ਸੁੱਖ ਪਰਮ ਮੋਕਸ਼ ਦਾ ਹੈ। ਧੁਰ ਕੀ ਬਾਣੀ ਹੈ ਔਰ ਦੁਨਿਆਵੀ ਕੋਈ ਗੱਲ ਇਸ ਵਿੱਚ ਹੈ ਹੀ ਨਹੀਂ। ਉਸ ਮਾਲਕ ਦੀ ਬਾਣੀ ਹੈ, ਤੈਨੂੰ ਆਪਦੇ ਵਰਗਾ ਹੀ ਕਰਨ ਆਈ ਹੈ ਔਰ ਤੈਨੂੰ ਆਪਣੇ ਵਰਗਾ ਕਰਕੇ ਉਸ ਪੂਰਨ ਦੇ ਵਿੱਚ ਸਮਾਉਣ ਆਈ ਹੈ, ਤਾਂ ਜੋ ਹੇ ਜੀਵ, ਤੂੰ ਅਨੰਤ ਕਾਲ ਤੋਂ ਚੱਲਿਆ ਹੈ ਔਰ ਰਸਤਾ ਭੁੱਲ ਗਿਆ ਹੈ। ਬ੍ਰਹਮਾ ਨੇ ਤੈਨੂੰ ਬ੍ਰਹਮ ਸਰੂਪ, ਆਤਮ ਸਰੂਪ ਬਣਾਇਆ ਸੀ। ਸਾਧ ਤੇਰਾ ਸੁਭਾਅ ਸੀ। ਹੇ ਜੀਵ, ਤੂੰ ਇਸ ਗ੍ਰਹਿ ਉੱਪਰ ਬਾਕੀ ਦੀਆਂ ਅਵਸਥਾਵਾਂ ਪ੍ਰਾਪਤ ਕਰਨ ਆਇਆ ਸੀ ਔਰ ਸਭ ਅਵਸਥਾਵਾਂ ਪ੍ਰਾਪਤ ਕਰ ਉਸ ਪੂਰਨ ਵਿੱਚ ਪੂਰਨ ਹੋਣਾ ਸੀ। ਹੇ ਜੀਵ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸੇ ਕਰਕੇ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹੀ ਗੁਰੂ ਕਿਹਾ ਹੈ ਔਰ ਕੇਵਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਮੰਨਣ ਵਾਸਤੇ ਕਿਹਾ ਹੈ, ਤਾਂ ਜੋ ਤੂੰ ਸ਼ਬਦ ਨੂੰ ਜਪ ਕੇ, ਸ਼ਬਦ ਨੂੰ ਪੂਜ ਕੇ ਸ਼ਬਦ ਵਰਗਾ ਹੋ ਜਾਵੇਂ ਔਰ ਇਹ ਜੋ ਤੈਨੂੰ ਜਨਮ ਮਰਨ ਦਾ ਕਲ ਕਲੇਸ਼ ਲੱਗਾ ਹੈ, ਇਹ ਸਮਾਪਤ ਹੋ ਜਾਵੇ। ਤਾਂ ਹੀ ਤਾਂ ਵਾਰ-ਵਾਰ ਅੱਠੇ ਪਹਿਰ ਸਿਮਰਨ ਵਾਸਤੇ ਕਿਹਾ ਹੈ।
ਸਿਮਰੋ ਸਿਮਰ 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 ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਹੇ ਜੀਵ, ਬਸ ਤੈਨੂੰ ਗਾਉਣਾ ਆ ਜਾਵੇ। ਤੂੰ ਇਤਨੀ ਪੂਰਨਤਾ, ਇਤਨੀ ਸਮਗਰਤਾ ਨਾਲ ਗਾ, ਤਾਂ ਜੋ ਇਹ ਅੰਮ੍ਰਿਤਮਈ ਸੁੱਖਾਂ ਦਾ ਸਾਗਰ, ਇਹ ਪ੍ਰਭੂ ਦਾ ਨਾਮ ਤੇਰੇ ਮਨ ਵਿੱਚ ਵਸ ਜਾਏ। ਔਰ ਜਦ ਇਹ ਤੇਰੇ ਮਨ ਵਿੱਚ ਵਿਸਰਾਮ ਕਰਦਾ ਹੈ, ਵਸ ਜਾਂਦਾ ਹੈ, ਤਾਂ ਤੈਨੂੰ ਭਗਤ ਦੀ ਅਵਸਥਾ ਪ੍ਰਾਪਤ ਹੁੰਦੀ ਹੈ। ਹੇ ਜੀਵ, ਔਰ ਭਗਤ ਦੀ ਅਵਸਥਾ ਪ੍ਰਾਪਤ ਹੋਣ ਨਾਲ ਕੀ ਹੋਵੇਗਾ? ਸੁੱਖ ਪ੍ਰਾਪਤ ਹੋਵੇਗਾ। ਸੁੱਖ ਕਿਹੜਾ ਹੈ? ਪਰਮ ਮੋਕਸ਼ ਦਾ ਹੈ। ਤਾਂ ਹੀ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਹੀ ਕੇਵਲ ਗੁਰੂ ਕਿਹਾ ਹੈ। ਕੋਈ ਸਰੀਰ ਗੁਰੂ ਨਹੀਂ ਹੋ ਸਕਦਾ। ਉਸ ਇੱਕ ਪਿਤਾ ਪਾਰ ਬ੍ਰਹਮ ਸ਼ਬਦ ਸਰੂਪ, ਨਾਦ ਸਰੂਪ, ਆਨੰਦ ਸਰੂਪ, ਜੋਤ ਸਰੂਪ, ਸ਼ਬਦ ਸਰੂਪ ਤੋਂ ਸਿਵਾ ਹੋਰ ਕੋਈ ਗੁਰੂ ਹੈ ਹੀ ਨਹੀਂ ਹੇ ਜੀਵ। ਔਰ ਸਰਗੁਣ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਸ ਵਿੱਚ ਸ਼ਬਦ ਰੂਪ ਹੋ ਕੇ ਬਿਰਾਜਮਾਨ ਹੋ ਉਹ ਪਿਤਾ ਪਾਰ ਬ੍ਰਹਮ ਸ਼ੋਭਾ ਪਾ ਰਹੇ ਹਨ। ਐਵੇਂ ਬਾਹਰ ਨਾ ਦੌੜ ਹੇ ਜੀਵ, ਕਿਉਂਕਿ ਬਾਹਰ ਜਿਨ੍ਹਾਂ ਮਨੁੱਖਾਂ ਕੋਲ ਤੂੰ ਦੌੜਦਾ ਹੈ, ਉਹ ਤਾਂ ਖੁਦ ਜਨਮ ਮਰਨ ਦੇ ਚੱਕਰ ਵਿੱਚ ਹਨ ਔਰ ਕਿਸੇ ਨਾ ਕਿਸੇ ਨਾਲ ਉਹਨਾਂ ਦਾ ਵੈਰ ਵੀ ਹੈ ਔਰ ਉਹਨਾਂ ਨੂੰ ਇਹ ਤ੍ਰਿਸ਼ਨਾ ਵੀ ਲੱਗੀ ਹੋਈ ਹੈ। ਹੇ ਜੀਵ, ਐਸੇ ਪਰਮ ਪੁਰਖ ਨੂੰ ਮੰਨ ਜਿਹੋ ਨਿਰਭਉ ਹੋਵੇ, ਨਿਰਵੈਰ ਹੋਵੇ, ਸੋ ਇਸੇ ਕਰਕੇ ਹੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹੀ ਕੇਵਲ ਮੰਨਣ ਵਾਸਤੇ ਕਿਹਾ ਗਿਆ ਹੈ, ਤਾਂ ਜੋ ਤੂੰ ਹੇ ਜੀਵ ਮੁਕਤ ਪਦਾਰਥ ਹਾਸਲ ਕਰ ਸਕੇ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।